ਇੱਥੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਪੁਲਿਸ ਜ਼ਬਰ ਕਰਦੀ ਆ ਥਾਣਿਆਂ ਦੇ ਵਿੱਚ, ਉਹਨੇ ਲਾਜ਼ਮੀ ਕੀਤਾ ਕਿ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਆ, ਤਾਂ ਕਿ ਜੇ ਕਿਸੇ ਤੇ ਜ਼ਬਰ ਢਾਇਆ ਜਾਵੇ, ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਆ ਜੇ। ਪਰ ਪੰਜਾਬ ਇਸ ਮੁਲਕ ਦੀਆਂ ਅਦਾਲਤਾਂ ਨੇ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੇ ਇਹਨਾਂ ਦੇ ਤਸੀਹਾ ਕੇਂਦਰ ਆ, ਸੀਆਈਏ ਸਟਾਫ, ਉਹਦੇ 'ਚ ਜ਼ਰੂਰ ਸੀਸੀਟੀਵੀ ਕੈਮਰੇ ਲੱਗੇ ਆ, ਪਰ ਉਹ ਸੀਆਈਏ ਸਟਾਫ ਦੇ ਇੰਚਾਰਜ ਤੇ ਜ਼ਿਲ੍ਹਿਆਂ ਦੇ ਐਸਐਸਪੀਆਂ ਨੇ ਜਿਹੜੇ ਪ੍ਰਾਈਵੇਟ ਕੋਠੀਆਂ ਤੇ ਪ੍ਰਾਈਵੇਟ ਕਮਰੇ ਲਏ ਹੋਏ ਆ, ਜਿਹੜਾ ਉੱਥੇ ਜਾ ਕੇ ਤਸੀਹੇ ਦਿੱਤੇ ਜਾਂਦੇ ਆ, ਉਹ ਕਿਸੇ ਸੀਸੀਟੀਵੀ 'ਚ ਨਹੀਂ ਆਉਂਦੇ ਤੇ ਕੋਈ ਅਦਾਲਤ ਇਹ ਦੇਖਣਾ ਨਹੀਂ ਚਾਹੁੰਦੀ। ਹਾਲਤ ਇਹ ਅਦਾਲਤਾਂ ਦੀ, ਤੁਹਾਡੇ ਧਿਆਨ 'ਚ ਹੋਊਗਾ, ਕੁਝ ਸਾਲ ਪਹਿਲਾਂ ਫਰੀਦਕੋਟ ਦੇ ਵਿੱਚ, ਫਰੀਦਕੋਟ 'ਚ ਜਾਮਣਾਂ ਦੇ ਦਰਖਤ ਬਹੁਤ ਨੇ, ਉਹ ਠੇਕੇ ਤੇ ਚੜ੍ਹਦੇ ਆ ਤੇ ਉਹਦਾ ਸਾਰਾ ਪੈਸਾ ਸੈਸ਼ਨ ਜੱਜ ਤੇ ਡੀਸੀ ਦੇ ਕੋਲੇ ਜਾਂਦਾ, ਕਿਤੇ ਲੋਕਾਂ ਤੇ ਨਹੀਂ ਲੱਗਦਾ ਸੀਗਾ। ਅਦਾਲਤ ਦੇ ਵਿੱਚੋਂ ਜਾਮਣ ਖਾਣ ਦੇ ਦੋਸ਼ ਦੇ ਤਹਿਤ ਦਸ ਦਸ ਸਾਲਾਂ ਦੇ ਬੱਚਿਆਂ ਤੇ ਫਰੀਦਕੋਟ ਦੇ ਜੱਜ ਨੇ ਹੁਕਮ ਦਿੱਤਾ ਪਰਚਾ ਦਰਜ ਕਰਨ ਦਾ ਕਿ ਪਾਈਆ ਜਾਮਣ ਖਾ ਗਏ ਇੱਥੋਂ, ਪਾਈਆ ਜਾਮਣ ਖਾ ਗਏ ਬੱਚੇ ਦਸ ਦਸ ਸਾਲਾਂ ਦੇ, ਤੇ ਫਰੀਦਕੋਟ ਦੀ ਅਦਾਲਤ ਦੇ ਇੱਕ ਜੱਜ ਨੇ ਪਰਚੇ ਦਾ ਹੁਕਮ ਦਿੱਤਾ। ਇੱਥੇ ਖੋਹ ਖੋਹ ਕੇ ਮਾਰ ਦਿੱਤਾ ਗਿਆ। ਪੋਸਟਮਾਰਟਮ ਦੀ ਰਿਪੋਰਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਨੇ ਸੂਓ ਮੋਟੋ ਨੋਟਿਸ ਨਹੀਂ ਲਿਆ। ਜੇ ਅਦਾਲਤਾਂ ਨੂੰ ਜਾਮਣ ਚੋਰੀ ਦਿਖਦੇ ਆ, ਇਸ ਧਰਤੀ ਤੇ ਸਭ ਤੋਂ ਉੱਪਰਲੀ ਚੀਜ਼ ਜਿਹੜਾ ਮਨੁੱਖ, ਉਹ ਖੋਹ ਖੋਹ ਕੇ ਮਾਰ ਦਿੱਤਾ ਗਿਆ, ਉਹਦੇ ਤੇ ਅਦਾਲਤਾਂ ਚੁੱਪ ਨੇ, ਕੋਈ ਸੂਓ ਮੋਟੋ ਨਹੀਂ।